ਜੀ ਕੁੜੀ ਹੈ, ਜਵਾਕ ਹੈ, ਮੁੰਡਾ ਹੈ, ਕੋਈ ਮਰਜ਼ੀ ਚੁਲਿਆ ਐ ਨਹੀਂ ਵੀ।
ਹਾਂ, ਠੀਕ ਆ ਵੀਰੇ, ਠੀਕ।
ਚਾਰੇ ਥਣ ਇੱਕੋ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾਈਸਰਖਾਨਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਬਲਕਰਨ ਦੇ ਘਰੋਂ ਬਾਈ ਜੀ ਵੀਡੀਓ ਆ, ਤੇ ਤੀਸਰਾ ਸੂਆ ਬਾਈ ਨੇ ਆਹ ਮੱਝ ਸੇਲ ਕਰਨੀ ਆ। ਬਾਕੀ ਡਿਟੇਲ ਆਪਾਂ ਸਾਰੀ ਮਾਲਕ ਤੋਂ ਪੁੱਛ ਲਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾਂਗੇ। ਤੀਹ ਤਰੀਕ ਛੇਵਾਂ ਮਹੀਨਾ ਬਾਈ ਜੀ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਉਂ। ਬਾਈ ਦਾ ਤੁਹਾਨੂੰ ਆਪਾਂ ਨੰਬਰ ਲੈ ਕੇ ਦੇ ਦਾਂਗੇ। ਤੇ ਬਾਕੀ ਤੁਸੀਂ ਆਹ ਮੱਝ ਦੇਖ ਲਓ ਵੀਰੇ, ਦਸ ਦਿਨਾਂ ਦੀ ਹਜੇ ਬਾਈ ਕੱਚੀ ਕਹਿੰਦੇ ਆ। ਆਜੋ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ। ਆ ਜਾ ਬਾਈ ਬਲਕਰਨ, ਸਾਹਮਣੇ ਆਜੋ ਵੀਡੀਓ ਦੇ। ਹੋਰ ਬਾਈ ਜੀ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ।
ਬਾਈ ਅਠਾਸੀ ਚਾਰ ਸੌ ਚੁਹੱਤਰ ਅਠਾਈ ਦੋ ਸੌ ਪੱਚੀ।
ਹਾਂਜੀ, ਠੀਕ ਆ। ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ। ਬਾਈ ਕਿੰਨਵੇਂ ਸੂਏ ਸੂੰਦੀ ਹੈ ਮੱਝ ਤੇਰੀ ਇਹ?
ਬਾਈ ਇਹ ਤੀਜੇ ਸੂਏ ਹੈ।
ਤੀਜੇ ਸੂਏ ਸੂਣਾਗਾ ਕਿ ਕਿੰਨੇ ਦਿਨਾਂ ਦੀ ਕੱਚੀ ਪਈ ਆ ਹਜੇ?
ਹਾਂ, ਹੈ ਦਸ ਕੁ ਦਿਨਾਂ ਦੀ ਕੱਚੀ ਹੈ।
ਦਸ ਦਿਨ ਹਜੇ ਲੈਂਦੀ ਆ ਹਨਾ।
ਹਾਂ, ਦਸ ਕੁ ਦਿਨਾਂ ਦੀ ਲੈਂਦੀ ਹੈ।
ਆਹ ਦੇਖੋ ਜਮਾ ਫਿਕਸ ਜੇ ਲੇਵੇ ਦੀ ਆ। ਆਹ ਦੇਖੋ ਵੀਰੇ, ਜਮਾ ਬੰਦ ਲੇਵੇ ਦੀ, ਥਣ ਬਹੁਤ ਵਧੀਆ ਲੱਗਿਆ ਮੱਝ ਨੂੰ। ਤੇ ਦੁੱਧ ਬਾਈ ਕਿੰਨਾ ਕੁ ਪਾਇਆ ਦੂਸਰੇ ਸੂਏ ਨੇ ਤੁਹਾਡੇ ਕੋਲੇ?
ਦੂਜੇ ਸੂਏ ਪਾਇਆ ਬਾਈ ਅਸੀਂ ਸੱਤ ਅੱਠ ਲੀਟਰ ਤੋਕੜ ਦਾ।
ਹਾਂ, ਤੋਕੜ ਦਾ ਪਿਤਾ ਜੀ ਦਾ ਸੀਗਾ ਦਸ ਕਿਲੋ ਗਿਆਰਾਂ ਕਿਲੋ।
ਹਾਂ, ਦਸ ਗਿਆਰਾਂ ਕਿਲੋ। ਹਾਂ ਸੀਗਾ।
ਹਾਂ, ਐਤਕੀ ਦੇ ਦੂਗੀ ਦਸ ਕਿਲੋ ਤਾਂ।
ਹਾਂ ਬਾਈ ਹਾਂ ਦਿਓ।
ਆਹ ਦੇਖੋ ਬੰਦ ਲੇਵੇ ਦੀ ਆ।
ਸੀਲ ਆ ਬਾਈ, ਜਮਾ ਜਮਾ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਨਹੀਂ ਮੈਂ ਅਸਲ ਬਾਈ ਲੱਗਣ ਦਿੰਦੀ ਹੁੰਦੀ।
ਹੂੰ, ਹਾਂ ਆਹ ਦੇਖੋ ਠੰਡੀ ਬਹੁਤ ਆ ਵੀਰੇ ਹਨਾ।
ਹਾਂ,
ਬਾਈ ਆਰਾਮ ਨਾਲ ਹੱਥ ਹੁੱਥ ਮਾਰੀ ਜਾਂਦਾ। ਠੰਡੇ ਪਸ਼ੂ ਦਾ ਐਂ ਪਤਾ ਲੱਗ ਜਾਂਦਾ। ਆਹ ਦੇਖੋ ਪੂਛ ਚੱਕ ਕੇ ਆਰਾਮ ਨਾਲ ਖੜ ਗਈ।
ਆਦੇ ਬਾਈ ਜਿਵੇਂ ਮਰਜ਼ੀ ਇਹਦੇ ਹੱਥ ਲਾਈ ਜਾ ਥੱਲੇ।
ਹਾਂ ਆਹ ਦੇਖੋ, ਲੈ ਲੈ ਕਿਵੇਂ ਮਰਜੀ। ਨਹੀਂ ਪਸ਼ੂ ਹੁੰਦਾ ਛਾਲਾਂ ਮਾਰੀ ਜਾਂਦੀਆਂ, ਬੰਦੇ ਨੂੰ ਬੈਠਣ ਨਹੀਂ ਦਿੰਦਾ। ਬੰਦਾ ਬੁੜੀ ਜਿਵੇਂ ਮਰਜੀ ਬਾਈ ਚੋਈ ਜਾਵੇ।
ਹਾਂ ਹਾਂ, ਜਿਵੇਂ ਮਰਜ਼ੀ ਬਾਈ।
ਹਾਂ ਠੀਕ ਆ। ਤੇ ਇਹਨੂੰ ਬਾਈ ਇੱਧਰ ਨੂੰ ਗੇੜਾ ਦਵਾਲਾ ਖੋਲ ਕੇ ਤੋਰ ਦੋ। ਹਜੇ ਕਿੰਨੀ ਤਰੀਕ ਨੂੰ ਦਿਨ ਪੂਰੇ ਕਹਿੰਦੇ ਤੁਸੀਂ? ਦਸ ਨੂੰ?
ਹਾਂ, ਦਸ ਨੂੰ। ਦਸ ਨੂੰ।
ਹਾਂ, ਨੌ ਦਸ ਤੱਕ ਦਿਨ ਪੂਰੇ ਆ।
ਹਾਂ ਹਾਂ
ਅੱਜ ਤਰੀਕ ਤੀਹ ਹੋ ਗਈ, ਲਾਲਾ ਵੀ ਆਹੀ ਦਸ ਗਿਆਰਾਂ ਕੁ ਦਿਨ ਰਹਿੰਦੇ ਆ ਹਨਾ। ਲੈ ਦੋਸਤ, ਹਾਂ ਤੋਰ ਕੇ ਤੁਹਾਨੂੰ ਚੈੱਕ ਕਰਾ ਆਨੇ ਆ ਤੇ ਬਾਕੀ ਆਪਾਂ ਮੁੱਲ ਵੀਡੀਓ ਚ ਕਨਫਰਮ ਕਰਾ ਦਾਂਗੇ।
ਹਾਂ, ਬਸ ਦਸ ਗਿਆਰਾਂ ਦੇ ਨਾ।
ਪਿੰਡ ਹੈ ਜੀ ਮਾਈਸਰਖਾਨਾ ਤੇ ਜ਼ਿਲ੍ਹਾ ਬਾਈ ਜੀ ਬਠਿੰਡਾ। ਜਮਾ ਰੋਡ ਦੇ ਉੱਪਰ ਬਾਈ ਹੋਰਾਂ ਦਾ ਪਿੰਡ ਆ ਤੇ ਪਿੰਡ ਦੇ ਜਮਾ ਬਾਹਰ-ਬਾਹਰ ਜੀ ਥੋੜਾ ਜਿਹਾ ਘਰ ਜਾ ਰਹਿ ਜਾਂਦਾ। ਮੋੜ ਲਿਆ ਬਾਈ ਇੱਧਰ ਨੂੰ। ਆਹ ਦੇਖੋ ਕੱਦ ਦੀ ਦੇਖ ਲਓ ਨਾ ਦੋਸਤੋ ਬਾਹਲੀ ਜ਼ਿਆਦੇ ਵੱਡੀ ਤੇ ਨਾ ਬਿਲਕੁਲ ਐ ਵੀ ਛੋਟੀ, ਮੀਡੀਅਮ ਉਸ ਚ ਆ ਗਈ। ਸਿੰਗਾਂ ਦੀ ਕੁਆਲਿਟੀ ਵਧੀਆ ਹੈਗੀ, ਸਰੀਰਕ ਢਾਂਚਾ ਵਧੀਆ। ਆ ਦੇਖੋ ਮੱਝ ਨੂੰ, ਆਹ ਦੇਖੋ ਜੀ। ਤੇ ਬਾਕੀ ਜਿਹੜੀ ਆਪਾਂ ਨੂੰ ਮੇਨ ਚੀਜ਼ ਆ ਹਨਾ, ਥਣ ਲੇਵੇ ਦਾ ਮੇਨ ਹੁੰਦਾ ਪਸ਼ੂ ਦਾ। ਜਿਹੜੇ ਸੱਜਣ ਨੇ ਖਰੀਦਣੀ ਆ ਕੋਲੇ ਆਇਓ, ਤਸੱਲੀ ਜ਼ਰੂਰ ਆਪਦੀ ਕਰਿਓ ਹਨਾ ਵੀਰੇ। ਬੰਨ ਲਾ ਵੀਰੇ, ਬੰਨ ਲਾ ਤੇ ਮੁੱਲ ਆਪਾਂ ਕਰਾ ਦਿੰਦੇ ਆ ਕਨਫਰਮ। ਲੈ ਚਲੋ ਬਾਈ ਅੰਦਰ ਹੀ ਲੈ ਚਲੋ। ਆਹ ਦੇਖੋ ਦੋਸਤੋ ਤੁਰਦੀ ਤੁਸੀਂ ਮੱਝ। ਹੂੰ ਉੱਥੇ ਬਾਈ। ਬਲਕਰਨ ਬਾਈ, ਕੀ ਮੁੱਲ ਕਰਦਾ ਜਾਇਜ਼ ਆ, ਜਿਹਦੇ ਚ ਬਸ ਮਾੜਾ ਮੋਟਾ ਛੋਟ ਛੱਪਾ ਮਾਨ ਤਾਨ ਜੇ ਕਰੋ?
ਇੱਕ ਤੀਹ ਬਈ।
ਇੱਕ ਲੱਖ ਤੀਹ ਹਜ਼ਾਰ।
ਹਾਂ, ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਦੋਸਤੋ ਮੁੱਲ ਆ। ਜਿਹੜੇ ਭਰਾ ਨੂੰ ਫਿੱਟ ਆਊ, ਕੋਲੇ ਆਜੋ, ਤਸੱਲੀ ਕਰ ਲਿਓ। ਪਿੰਡ ਮਾਈਸਰਖਾਨਾ। ਮੁੱਲ ਜਮਾ ਬਾਈ ਨੇ ਜਾਇਜ਼ ਕਰਿਆ, ਨਹੀਂ ਐਵੇਂ ਡੇਢ ਮੰਗ ਕੇ ਖੜ ਜੂ ਜਾਂ ਬਾਹਲਾ ਹਨਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਬਾਕੀ ਬਾਈ ਸੀਲ ਦੇ ਹਿਸਾਬ ਨਾਲ ਹੀ ਆ ਨਾ, ਵੀ ਸੀਲ ਵਧੀਆ ਜਮਾ ਹੈ, ਜਿਹੜਾ ਮਰਜੀ ਕੁੜੀ ਹੈ, ਜਵਾਕ ਹੈ, ਮੁੰਡਾ ਹੈ, ਕੋਈ ਮਰਜੀ ਚੁਲਿਆ, ਇਹ ਨਹੀਂ ਵੀ
ਹਾਂ, ਸੀਲ ਵਧੀਆ ਹੈਗੀ। ਹਾਂ, ਠੀਕ ਆ ਵੀਰੇ, ਠੀਕ।
ਚਾਰੇ ਥਣ ਇੱਕੋ ਜਿਹੇ ਜਮਾ, ਕੋਈ ਥਣ 'ਚ ਖਰਾਬੀ ਨਹੀਂ,
ਹੂੰ ਹੂੰ ਥਣਾ ਥੁਣਾ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਦੇਖੋ।
ਜਮਾ ਓਕੇ ਆ ਬਈ ਸਾਰੇ ਪਾਸੋਂ ਯਾਰ।
ਹੂੰ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ।